Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਜਿਸ ਪਿਆਰੇ ਸਤਕਾਰੇ ਗੁਰੂ ਦੇ ਦੁਲਾਰੇ 22ਵੇਂ ਮੰਜੀਦਾਰ ਦੀ ਆਪਾਂ ਵਿਚਾਰ ਸਾਂਝੀ ਕਰਨ ਲੱਗੇ ਆਂ, ਇਹਦਾ ਨਾਂ ਭਾਈ ਲਾਲੋ ਸੀ। ਭਾਈ ਲਾਲੋ ਕਿੱਤੇ ਪੱਖੋਂ ਇੱਕ ਵੈਦ ਸੀ। ਇਹੋ ਜਿਹੇ ਸ਼ਬਦ ਕਹਿੰਦੇ ਆ ਆਪਣੇ ਆਪ ਹੀ ਦਿਮਾਗ ਵਿੱਚ ਇੱਕ ਤਸਵੀਰ ਬਣ ਜਾਂਦੀ ਹੈ ਭਈ ਜਿਹੜਾ ਵੈਦ ਹੈ ਉਹਦਾ ਸਿਆਣਪ ਨਾਲ ਬੜੇ ਨੇੜੇ ਦਾ ਰਿਸ਼ਤਾ ਹੈ। Gurbani ਵਿੱਚ ਵੀ ਇਹ ਬਚਨ ਆਏ ਨੇ, ਕਿਉਂਕਿ ਵੈਦ ਉਹੀ ਕਿਹਾ ਜਾ ਸਕਦਾ ਜਿਹੜਾ ਦੋ ਚੀਜ਼ਾਂ ਦੀ ਪਹਿਚਾਣ ਕਰਦਾ ਵੀ ਕਿਸੇ ਦੇ ਅੱਜ ਤੇ ਕਈ ਤਰ੍ਹਾਂ ਦੇ ਟੈਸਟ ਆ ਗਏ ਨੇ ਨਾ, ਤੇ ਡਾਕਟਰ ਨੂੰ ਕੋਈ ਸ਼ੱਕ ਪੈਂਦੀ ਹੈ, ਉਹ ਪਹਿਲਾਂ ਕਹਿੰਦਾ ਵੀ ਇਹਦਾ ਟੈਸਟ ਕਰਵਾ ਲਓ, ਹੁਣ ਰਿਪੋਰਟ ਉਹਨਾਂ ਨੇ ਦਿੱਤੀ ਆ, ਉਹਦੇ ਮੁਤਾਬਕ ਉਹਨੇ ਅੱਗੇ ਦਵਾਈ ਦੇ ਦੇਣੀ ਆ। ਪਰ ਪੁਰਾਣੇ ਸਮੇਂ 'ਚ ਇਹੋ ਜਿਹੇ ਟੈਸਟ ਨਹੀਂ ਸੀ ਹੁੰਦੇ। ਵੈਦ ਨੇ ਆਪਣੀ ਸਿਆਣਪ ਨਾਲ ਹੀ ਉਹਦੇ ਦੱਸੇ ਕੋਈ ਲੱਛਣਾਂ ਵਿੱਚੋਂ ਰੋਗ ਲੱਭਣਾ ਤੇ ਉਸ ਰੋਗ ਦੀ ਅੱਜ ਵਾਂਗੂ ਮੈਡੀਕਲ ਦੀ ਪੜ੍ਹਾਈ ਨਹੀਂ ਸੀ, ਪੁਰਾਣੀਆਂ ਜੜੀਆਂ ਬੂਟੀਆਂ ਵਿੱਚੋਂ ਉਹਦਾ ਇਲਾਜ ਕਰਨਾ। ਦੋਵੇਂ ਕੰਮ ਬੜੇ ਔਖੇ ਸੀ, ਰੋਗ ਦੀ ਪਹਿਚਾਣ ਕਰਨੀ ਵੀ ਤੇ ਰੋਗ ਨੂੰ ਬੁੱਝ ਕੇ ਦਵਾਈ ਦੇਣੀ ਵੀ, ਇਹ ਦੋਵੇਂ ਪੱਖ ਬੜੇ ਔਖੇ ਸਨ। ਪਰ ਭਾਈ ਲਾਲੋ ਦੀ ਬੜੀ ਦੂਰ ਦੂਰ ਤੱਕ ਚਰਚਾ ਹੁੰਦੀ ਸੀ ਭਈ ਬਹੁਤ ਸਿਆਣਾ ਵੈਦ ਹੈ, ਲੋਕ ਲੈ ਕੇ ਆਉਂਦੇ ਸਨ। ਤੇ ਭਾਈ ਲਾਲੋ ਵੀ ਅੱਗਿਓਂ ਏਡਾ ਕਠੋਰ ਨਹੀਂ ਸੀ। ਕਈ ਵਾਰੀ ਕਿਸੇ ਗਰੀਬ ਨਾਲ ਵਰਤ ਵਿਹਾਰ ਕਰਦੇ ਆ ਇਹਨੇ ਉਨੀ ਕਠੋਰਤਾ ਦੇ ਨਾਲ ਮਾਇਆ ਦੀ ਮੰਗ ਨਹੀਂ ਸੀ ਕਰਦੇ ਜਿੰਨੀ ਕਿ ਆਮ ਲੋਕਾਂ ਦੇ ਵਿੱਚ ਹੁੰਦੀ ਹੈ। ਚੰਗੇ ਗੁਣ ਸਨ। ਇਹ ਭਾਈ ਲਾਲੋ ਇਹ ਡੱਲੇ ਪਿੰਡ ਦਾ ਹੀ ਰਹਿਣ ਵਾਲਾ ਸੀ। ਜੇ ਤੁਹਾਨੂੰ ਥੋੜਾ ਜਿਹਾ ਵੀ ਯਾਦ ਹੋਵੇ ਕਿਸੇ ਨੂੰ, ਤੇ ਭਾਈ ਡੱਲੇ ਪਿੰਡ ਦਾ ਵਸਨੀਕ ਭਾਈ ਪਾਰੋ ਦਾ ਜ਼ਿਕਰ ਆਪਾਂ ਕਈ ਵਾਰੀ ਕਰ ਚੁੱਕੇ ਹੋਏ ਹਾਂ। ਭਾਈ ਪਾਰੋ ਦਾ ਪਰਿਵਾਰ ਬਹੁਤ ਅੱਗੇ ਤੱਕ ਗੁਰੂ ਘਰ ਦੀ ਸੇਵਾ ਕਰਦਾ ਹੈ, ਚੇਤਾ ਰੱਖਿਓ ਜੇ। ਭਾਈ ਪਾਰੋ ਦਾ ਜੀਵਨ ਹੀ ਇਹੋ ਜਿਹਾ ਸੀ, ਬਹੁਤਾਤ ਗੁਰੂ ਕੇ ਸਿੱਖ ਉਹਦੇ ਕਰਮਾਂ ਵੱਲ ਹੀ ਦੇਖ ਕੇ Sikhi ਦੇ ਰਾਹ ਤੇ ਤੁਰ ਪਏ ਸਨ।
ਭਾਈ ਪਾਰੋ ਜੀ ਦੇ ਕੋਲੋਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਵਡਿਆਈ ਦੇ ਬੋਲ ਇਹਨਾਂ ਨੇ ਸੁਣਨੇ। ਭਾਈ ਪਾਰੋ ਜੀ ਅਕਸਰ ਗੁਰੂ ਚਰਨਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਸਨ। ਬਿਆਸਾ ਤੋਂ ਬਾਹਰ ਹੀ ਪਿੰਡ ਸੀ ਉਹਨਾਂ ਦਾ, ਤੇ ਜਦੋਂ ਵੀ ਕਿਤੇ ਆਉਣਾ ਜਾਣਾ, ਅੱਲਾ ਯਾਰ ਵੀ ਉਹਨੂੰ ਭਾਈ ਪਾਰੋ ਦੇ ਜੀਵਨ ਨੂੰ ਦੇਖ ਕੇ ਸਿੱਖ ਬਣਿਆ ਸੀ, ਫਿਰ ਅੱਗੇ ਮੰਜੀਦਾਰ ਬਣਿਆ। ਇਵੇਂ ਕਹਿਣ ਤੋਂ ਮੁਰਾਦ ਵੀ ਗੁਰੂ ਕੇ ਪਿਆਰਿਆਂ ਦੇ ਉੱਤੇ ਬੜਾ ਅਸਰ ਸੀ ਭਾਈ ਪਾਰੋ ਦੇ ਜੀਵਨ ਦਾ। ਉਹ gurmat ਭਿੱਜੇ ਜੀਵਨ ਨੇ ਭਾਈ ਲਾਲੋ ਦੇ ਉੱਤੇ ਵੀ ਆਪਣਾ ਅਸਰ ਛੱਡ ਦਿੱਤਾ। ਇੱਕ ਦਿਨ ਭਾਈ ਲਾਲੋ ਨੇ ਵੀ ਬਚਨ ਕੀਤਾ, ਭਾਈ ਪਾਰੋ, ਜਿਸ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਮਿਹਰਾਂ ਦੇ ਦਾਤੇ ਗੁਰੂ ਅਮਰਦਾਸ ਜੀ ਦੀਆਂ ਰਹਿਮਤਾਂ ਨਾਲ ਤੁਸੀਂ ਆਨੰਦ ਮਾਣਦੇ ਹੋ ਜੀਵਨ ਦਾ, ਕਿਤੇ ਸਾਡੇ ਵਰਗਿਆਂ ਨੂੰ ਵੀ ਗੁਰੂ ਅਮਰਦਾਸ ਜੀ ਦੇ ਪਵਿੱਤਰ ਚਰਨਾਂ ਦੀ ਦਾਤ, ਉਹਦਾ ਉਪਦੇਸ਼ ਲੈਣ ਦਾ ਮੌਕਾ ਮਿਲ ਜਾਏ। ਭਾਈ ਪਾਰੋ, ਕਦੇ ਹੁਣ ਗਏ ਨਾ ਤੁਸੀਂ ਤੇ ਮੈਨੂੰ ਜ਼ਰੂਰ ਨਾਲ ਲੈ ਕੇ ਜਾਇਓ। ਮੇਰੇ ਅੰਦਰ ਵੀ ਇੱਕ ਤਮੰਨਾ ਹੈ, ਗੁਰੂ ਅਮਰਦਾਸ ਜੀ ਦੇ ਪਵਿੱਤਰ ਦਰਸ਼ਨ ਦੀਦਾਰ ਕਰਕੇ ਉਹਨਾਂ ਦੇ ਦਰ ਤੋਂ Sikhi ਦੀ ਦਾਤ ਲਵਾਂ ਤੇ ਸਿੱਖਾਂ ਵਾਲਾ ਜੀਵਨ ਗੁਜ਼ਾਰਾਂ। ਇੱਕ ਵਕਤ ਆਇਆ, ਭਾਈ ਪਾਰੋ ਦੇ ਨਾਲ ਜੁੜ ਕੇ ਇਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਚਲਾ ਗਿਆ। ਚਰਨਾਂ ਵਿੱਚ ਜਾ ਕੇ ਮੱਥਾ ਟੇਕਿਆ, ਗੁਰੂ ਦੀ ਵਿਚਾਰ ਸੁਣੀ। ਗੁਰੂ ਅਮਰਦਾਸ ਜੀ ਨੂੰ ਭਾਈ ਪਾਰੋ ਨੇ ਭਾਈ ਲਾਲੋ ਜੀ ਨਾਲ ਮਿਲਾਇਆ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਤੇ ਭਾਈ ਲਾਲੋ ਨੂੰ ਭਾਈ ਪਾਰੋ ਨੇ ਬੇਨਤੀ ਕਰਕੇ ਮਿਲਾਇਆ ਵੀ ਸਤਿਗੁਰੂ, ਇਹ ਵੀ ਡੱਲੇ ਪਿੰਡ ਤੋਂ ਹੀ ਹੈ ਤੇ ਵੈਦ ਹੈ। ਗੁਰੂ ਜੀ ਨੇ ਇਹ ਵੈਦ ਸੁਣਦਿਆਂ ਸਾਰ ਇਹ ਗੱਲ ਪੁੱਛੀ ਵੀ ਭਲਿਆ, ਤੂੰ ਕਾਹਦੇ ਵਿੱਚ ਵੈਦਗੀ ਜ਼ਿਆਦਾ ਕਰਨਾ ਹੈ? ਇਹਨੇ ਬੜੀ ਕਮਾਲ ਦੀ ਗੱਲ ਕਹੀ। ਕਹਿਣ ਲੱਗੇ, ਪਾਤਸ਼ਾਹ, ਪਿੰਡਾਂ ਦੇ ਵਿੱਚ ਲੋਕਾਂ ਕੋਲ ਬਹੁਤੀਆਂ ਸੁੱਖ ਸਹੂਲਤਾਂ ਨਾ ਹੋਣ ਕਰਕੇ ਤੇ ਕਈ ਵਾਰੀ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵੀ ਬਹੁਤ ਵੱਡੇ ਵੱਡੇ ਸ਼ਿਕਾਰ ਬਣ ਜਾਂਦੇ ਨੇ। ਇੱਕ ਤਈਏ ਦਾ ਤਾਪ ਹੈ, ਤੁਸੀਂ ਭਾਈ ਕਾਹਨ ਸਿੰਘ ਨਾਭਾ ਦੀ ਇੱਥੇ ਵੀ ਮਦਦ ਲੈਣੀ। ਤਈਏ ਦਾ ਤਾਪ ਹੁੰਦਾ ਵੀ ਅੱਜ ਚੜ੍ਹ ਗਿਆ, ਕਾਂਬਾ ਲਾ ਕੇ ਪੂਰੇ ਜ਼ੋਰ ਨਾਲ ਬੁਖਾਰ ਚੜ੍ਹਦਾ, ਝੰਜੋੜ ਦਿੰਦਾ ਇੱਕ ਵਾਰੀ ਮਰੀਜ਼ ਨੂੰ ਰੱਖ ਕੇ, ਤੇ ਦੂਜੇ ਦਿਨ ਉਹਨੇ ਠੀਕ ਹੋ ਜਾਣਾ, ਦੂਜੇ ਦਿਨ ਬੁਖਾਰ ਨਹੀਂ ਚੜ੍ਹਨਾ।
ਤੀਜੇ ਦਿਨ ਫੇਰ ਉਵੇਂ ਹੀ ਚੜ੍ਹਨਾ। ਇਹਨੂੰ ਤਈਆ ਤਾਪ ਕਹਿੰਦੇ ਨੇ। ਹੁਣ ਯਾਦ ਰੱਖਿਓ ਜੇ, ਜਿੱਥੇ ਤਈਏ ਤਾਪ ਦਾ ਇਲਾਜ ਕਰਨਾ ਔਖਾ ਹੈ, ਇਹਦੀਆਂ ਦਵਾਈਆਂ ਕੌੜੀਆਂ ਹੁੰਦੀਆਂ ਨੇ, ਅੱਜ ਵੀ ਕੁਨੀਨ ਹੈ, ਜਿੱਥੇ ਇਹਦਾ ਇਲਾਜ ਕਰਨਾ ਔਖਾ ਸੀ ਉੱਥੇ ਪਿੰਡਾਂ ਵਿੱਚ ਬਹੁਤਾ ਪਰਹੇਜ਼ ਰੱਖਣਾ ਵੀ ਔਖਾ ਸੀ। ਤੀਜੀ ਗੱਲ ਇਹ ਸੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ, ਭਈ ਲੋਕੀ ਤਈਏ ਦੇ ਮਾਮਲੇ ਵਿੱਚ ਬਹੁਤ ਜ਼ਿਆਦਾ ਭਰਮਾਂ ਵਿੱਚ ਪੈ ਜਾਂਦੇ ਸਨ। ਉਹਨਾਂ ਨੂੰ ਇਉਂ ਲੱਗਦਾ ਸੀ ਵੀ ਜਿਹੜਾ ਅੱਜ ਬੁਖਾਰ ਆਇਆ ਤੇ ਕੱਲ ਉਤਰ ਗਿਆ, ਪਰਸੋਂ ਫੇਰ ਚੜ ਗਿਆ, ਇਹ ਅਸਲ ਵਿੱਚ ਦਵਾਈ ਵਾਲਾ ਮਸਲਾ ਨਹੀਂ ਹੈ, ਇਹ ਕਿਸੇ ਜੰਤਰ ਮੰਤਰਾਂ ਦਾ ਮਸਲਾ ਹੈ। ਬੇਅੰਤ ਲੋਕ ਇਸ ਗੱਲ ਦੇ ਭਰਮ ਦੇ ਸ਼ਿਕਾਰ ਹੋ ਜਾਂਦੇ ਸਨ ਭਈ ਸ਼ਾਇਦ ਇਹ ਜੰਤਰਾਂ ਮੰਤਰਾਂ ਦੇ। ਅੱਜ ਦੇਖੋ ਅਸੀਂ 21ਵੀਂ ਸਦੀ 'ਚ ਜਿਉ ਰਹੇ ਹਾਂ, ਅੱਜ ਵੀ ਮੇਰਾ ਖਿਆਲ ਹੈ ਉਨੀ ਧਾਰਮਿਕ ਸਥਾਨਾਂ ਤੇ ਮਨੁੱਖ ਨੂੰ ਆਸਥਾ ਨਹੀਂ ਹੈ ਜਿੰਨੀ ਅੱਜ ਵੀ ਇਹਨਾਂ ਕਰਮਕਾਂਡੀ ਪੁੱਛਿਆ ਦੇਣ ਵਾਲੇ ਤੇ ਇਹ ਭਰਮਾਂ ਦਾ ਜਾਲ ਫਸਾਉਣ ਵਾਲੇ ਲੋਕਾਂ ਦੇ ਉੱਤੇ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਭਾਈ ਲਾਲੋ ਜੀ, ਲੋਕ ਤਰ੍ਹਾਂ ਤਰ੍ਹਾਂ ਦੇ ਟੂਣੇ ਟਾਮਣਾਂ ਵਿੱਚ, ਜਾਦੂ ਮੰਤਰਾਂ 'ਚ ਫਸੇ ਹੋਏ ਨੇ ਤੇ ਤੁਸੀਂ ਇਹਦੇ ਬਾਰੇ 'ਚ ਕੀ ਕਰਦੇ ਹੋ? ਕਹਿਣ ਲੱਗਿਆ ਪਾਤਸ਼ਾਹ ਮੈਂ ਟੂਣੇ ਟਾਮਣ ਤਾਂ ਨਹੀਂ ਕਰਦਾ, ਪਰ ਅੱਜ ਤੱਕ ਮੈਂ ਕਦੇ ਕਿਸੇ ਨੂੰ ਇਸ ਤਰ੍ਹਾਂ ਰੋਕਿਆ ਵੀ ਨਹੀਂ ਸੀ। ਹੁਣ ਤੁਸੀਂ ਕਿਰਪਾ ਕਰੋ, ਮੈਂ ਇਸ ਗੱਲ ਤੇ ਡਟ ਕੇ ਪਹਿਰਾ ਦਿਆਂਗਾ। ਔਰ ਯਕੀਨ ਕਰਕੇ ਜਾਣਿਓ, ਭਾਈ ਲਾਲੋ ਨੇ ਇਸ ਢੰਗ ਦੀ ਵੈਦਗੀ ਕਮਾਈ, ਉਹ ਜਿੱਥੇ ਪੂਰਾ ਵੈਦ ਬਣਿਆ ਉੱਥੇ ਸਿੱਖ ਵੀ ਇਹੋ ਜਿਹਾ ਬਣਿਆ ਜਿਹਨੂੰ ਗੁਰੂ ਅਮਰਦਾਸ ਜੀ ਨੇ ਮੰਜੀ ਥਾਪ ਦਿੱਤੀ, ਮੰਜੀਦਾਰ ਬਣਾ ਦਿੱਤਾ। ਲੈ ਭਲਿਆ, ਤੇਰੀ ਦੁਕਾਨ ਦੇ ਉੱਤੇ ਬਹੁਤੇ ਲੋਕਾਂ ਨੇ, ਦੁਖਿਆਰਿਆਂ ਨੇ ਆਉਣਾ ਹੈ। ਜਿੱਥੇ ਤੂੰ ਤਨ ਦਾ ਇਲਾਜ ਕਰਨਾ ਹੈ, ਉੱਥੇ ਲੋਕਾਂ ਦੇ ਹੁਣ ਮਨ ਦਾ ਇਲਾਜ ਵੀ ਕਰਿਆ ਕਰੀਂ। ਜਿਹੜੇ ਲੋਕ ਜਾਦੂ ਟੂਣਿਆਂ 'ਚ ਫਸੇ ਨੇ ਉਹਨਾਂ ਨੂੰ ਗੁਰੂ ਸ਼ਬਦ ਨਾਲ ਜੋੜ ਦੇਵੀਂ। ਸੱਚ ਕਰਕੇ ਜਾਣਿਓ, ਭਾਈ ਲਾਲੋ ਨੇ ਬਹੁਤ gurmat ਦਾ ਪ੍ਰਚਾਰ ਕੀਤਾ ਤੇ ਇਹਨੇ ਟੂਣੇ ਟਾਮਣਾਂ ਵਿੱਚ, ਜੰਤਰ ਮੰਤਰਾਂ ਵਿੱਚ ਉਲਝੀ ਹੋਈ ਦੁਨੀਆ ਨੂੰ ਗੁਰੂ ਦੇ ਸੱਚੇ ਸ਼ਬਦ ਨਾਲ ਜੋੜਿਆ ਔਰ ਸਮਝਾਇਆ। ਅਗਿਆਨਤਾ ਦੀ ਉਸ ਹਨੇਰੀ ਕਾਲੀ ਬੋਲੀ ਰਾਤ ਵਿੱਚੋਂ ਕੱਢ ਕੇ gurmat ਦੇ ਚਾਨਣ ਵਿੱਚ ਲਿਆ ਕੇ ਜੀਵਨ ਦੀ ਪਰਖ ਪੜਚੋਲ ਕਰਨੀ ਸਿਖਾਈ। ਭਾਈ ਲਾਲੋ ਦੇ ਜੀਵਨ ਤੋਂ ਬਹੁਤ ਪ੍ਰਭਾਵਿਤ ਸਨ, ਇਹਨਾਂ ਦੀ ਬੋਲੀ ਤੋਂ ਬਹੁਤ ਪ੍ਰਭਾਵਿਤ ਸਨ ਤੇ ਦੁਖਿਆਰੇ ਲੋਕ ਆਉਂਦੇ ਸਨ। ਭਾਈ ਲਾਲੋ ਨੇ ਬਹੁਤ gurmat ਦਾ ਪ੍ਰਚਾਰ ਕੀਤਾ ਸੀ। ਇਸ ਤਰ੍ਹਾਂ ਇਹ 22ਵਾਂ ਮੰਜੀਦਾਰ ਬਣਿਆ। ਸਤਿਗੁਰੂ ਇੱਕ ਬਖਸ਼ਿਸ਼ ਕਰਨ ਜਿਹੜੇ ਇਸ ਤਰ੍ਹਾਂ 22 ਮੰਜੀਦਾਰ ਸਨ, ਇਹ ਕੇਵਲ ਤੇ ਕੇਵਲ gurmat ਦੀ ਕਸਵੱਟੀ ਤੇ ਪੂਰੇ ਪਰਖੇ ਪੜਚੋਲੇ ਹੋਏ ਸਨ। ਨਾ ਕਿਸੇ ਨੂੰ ਜ਼ਾਤ ਕਰਕੇ ਤੇ ਨਾ ਹੀ ਕਿਸੇ ਨੂੰ ਪਰਿਵਾਰਕ ਕਰਕੇ ਵੀ ਪਰਿਵਾਰ ਨਾਲ ਕੋਈ ਸੰਬੰਧਿਤ ਹੋਵੇ, ਇਸ ਤਰ੍ਹਾਂ ਦੀ ਕੋਈ ਵੀ ਵਿਚਾਰ ਨਹੀਂ ਸੀ। ਜਿਹੜਾ ਵੀ ਯੋਗ ਹੁੰਦਾ ਸੀ, ਉਹਦੀ ਯੋਗਤਾ ਨੂੰ ਮੁੱਖ ਰੱਖਦਿਆਂ ਗੁਰੂ ਜੀ ਉਹਨਾਂ ਨੂੰ ਮੰਜੀਆਂ ਬਖਸ਼ਿਸ਼ ਕਰਦੇ ਸਨ। ਇੱਕ ਬੇਨਤੀ ਹੋਰ ਕਰਦੇ ਹਾਂ, ਤੁਸੀਂ ਧਿਆਨ ਨਾਲ ਦੇਖਣਾ, ਮੈਂ ਅੱਜ ਤੇ ਸਾਰਿਆਂ ਦੀ ਗੱਲ ਨਹੀਂ ਕਰ ਪਾਵਾਂਗਾ, ਪਰ ਇਹਨਾਂ ਵਿੱਚੋਂ ਬਹੁਤੇ ਖੱਤਰੀ ਸ਼੍ਰੇਣੀ ਨਾਲ ਸੰਬੰਧਿਤ ਨੇ, ਬ੍ਰਾਹਮਣ ਨੇ। ਕਹਿਣ ਦਾ ਮਤਲਬ ਅੱਜ ਜਿਹੜਾ ਲੋਕਾਂ ਦੇ ਮਨਾਂ 'ਚ ਭਰਮ ਪਾ ਦਿੱਤਾ ਗਿਆ ਨਾ ਵੀ ਇਹ ਮੰਗ ਖਾਣੀ ਜਾਤ ਹੈ, ਗੁਰੂ ਅਮਰਦਾਸ ਜੀ ਨੇ ਉੱਚ ਕੋਟੀ ਦੇ ਸਿਆਣੇ ਤੋਂ ਸਿਆਣੇ ਬੰਦਿਆਂ ਨੂੰ ਪ੍ਰਚਾਰਕ ਬਣਾਇਆ ਸੀ। ਇਹੋ ਜਿਹੀਆਂ ਪ੍ਰਚਾਰਕ ਦੀਆਂ ਅਸੀਂ ਜਿਹੜੀਆਂ ਵੰਨਗੀਆਂ ਉਹ ਬਹੁਤੀਆਂ ਨਹੀਂ ਦੱਸ ਸਕੇ। ਇਹਨਾਂ ਵਿੱਚੋਂ ਬਹੁਤੇ ਬ੍ਰਾਹਮਣ, ਬਹੁਤੇ ਖੱਤਰੀ। ਭਾਈ ਹਿੰਦਾਲ ਦਾ ਪਰਿਵਾਰ ਇੱਕ ਜੱਟਾਂ ਪਰਿਵਾਰਾਂ ਚੋਂ ਆਇਆ ਸੀ। ਵੈਸੇ ਉਹਨੇ ਅੱਗੇ ਜਾ ਕੇ Sikhi ਦਾ ਬਹੁਤ ਨੁਕਸਾਨ ਕੀਤਾ, ਇਹ ਇੱਕ ਵੱਖਰਾ ਪੱਖ ਹੈ। ਇਹ ਸਾਰੇ ਦੇ ਸਾਰੇ ਚੰਗੇ ਦਾਨੇ ਪ੍ਰਦਾਨੇ, ਘਰੋਂ ਵੀ ਸਿਆਣੇ, ਚੰਗੇ ਕਿੱਤਿਆਂ ਵਾਲੇ, ਜਿਵੇਂ ਭਾਈ ਲਾਲੋ ਦੀ ਗੱਲ ਕੀਤੀ ਹੈ, ਇਹ ਵੈਦ ਸੀ। ਇਹ ਸਾਰੇ ਪ੍ਰਚਾਰਕ ਉਹ ਸਨ ਜਿਨ੍ਹਾਂ ਨੇ gurmat ਦਾ ਪ੍ਰਚਾਰ ਕੋਨੇ-ਕੋਨੇ ਤੱਕ ਕੀਤਾ ਅਤੇ ਭੁੱਖੀ ਪਿਆਸੀ ਮਨੁੱਖਤਾ ਨੂੰ ਰੱਬੀ ਦਰ ਦੇ ਉਸ ਰਹਿਮਤਾਂ ਦਾ ਭੋਜਨ ਬਖਸ਼ਿਸ਼ ਕਰਕੇ ਤੇ ਸੰਸਾਰ ਨੂੰ ਨਿਰੰਕਾਰ ਦੇ ਘਰ ਨੂੰ ਜਾਣ ਵਾਲਾ ਰਾਹ ਦਿਖਾਇਆ ਸੀ। 22 ਮੰਜੀਆਂ ਦਾ ਇਤਿਹਾਸ ਸਾਂਝਾ ਕਰਦੇ ਹਾਂ। ਬਹੁਤਾਤ ਥਾਵਾਂ ਤੇ ਭੁੱਲਾਂ ਹੋਈਆਂ ਹੋਣਗੀਆਂ, ਸਾਰੀਆਂ ਦੀ ਮੈਂ ਮਾਫੀ ਮੰਗਦਾ। ਅਗਲੇਰਾ ਇਤਿਹਾਸ ਗੁਰੂ ਅਮਰਦਾਸ ਜੀ ਦਾ ਆਉਣ ਵਾਲੇ ਸਮੇਂ 'ਚ ਸਾਂਝਾ ਕਰਾਂਗਾ ਜੀ। ਭੁੱਲਾਂ ਦੀ ਖਿਮਾ, ਪਿਆਰ ਨਾਲ ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।